ਇੰਨੀ ਦੂਰ ਆਏ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਇੰਨੀ ਦੂਰ ਆਉਣਾ ਤੁਸੀਂ ਲਾਜ਼ਮੀ ਕਿਉਂ ਸਮਝਿਆ?
ਦੇਖੋ, ਅੱਜ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਸਾਡੇ ਤੋਂ ਅੱਜ ਕੇਂਦਰ ਦੀ ਸਰਕਾਰ ਆ ਜਿਹੜੀ ਉਹ ਖੋਹ ਕੇ ਲੈ ਕੇ ਜਾਣ ਦੀ ਜਿਹੜੀ ਕੋਸ਼ਿਸ਼ਾਂ ਦੇ ਵਿੱਚ ਲੱਗੀ ਪਈ ਆ ਲਗਾਤਾਰ, ਤੇ ਉਹਨਾਂ ਨੇ ਜਿਹੜਾ ਐਲਾਨ ਵੀ ਕਰ ਦਿੱਤਾ ਵੀ ਜਿਹੜਾ ਕੇਂਦਰੀਕਰਨ ਹੋ ਜਾਣਾ ਆ ਇਸ ਯੂਨੀਵਰਸਿਟੀ ਦਾ। ਦੇਖੋ, ਜਦੋਂ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਤਾਂ ਚੰਡੀਗੜ੍ਹ ਸਾਡੇ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ, ਤੇ ਜਿਹੜੀ ਆ ਯੂਨੀਵਰਸਿਟੀ ਵੀ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਤੇ ਇਹ ਵੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਆ। ਸਾਡਾ ਜਿਹੜਾ ਨਾਤਾ ਆ ਇਸ ਯੂਨੀਵਰਸਿਟੀ ਨਾਲ, ਚੰਡੀਗੜ੍ਹ ਨਾਲ, ਜਿਹੜਾ ਇੱਕ ਪੰਜਾਬ ਦੇ ਲੈਵਲ ਤੇ ਬਣਿਆ ਹੋਇਆ ਆ। ਦੂਸਰਾ ਦੇਖੋ, ਅੱਜ ਜਿਹੜੀ ਸੈਂਟਰ ਦੀ ਗੌਰਮੈਂਟ ਆ ਲਗਾਤਾਰ ਇੱਕ ਜਿਹੜੇ ਕਹਿ ਲਈਏ ਫਾਸ਼ੀਵਾਦ ਦੇ ਏਜੰਡੇ ਤਹਿਤ ਜਿਹੜੀ ਸਿੱਖਿਆ ਦਾ ਕਹਿ ਲਈਏ ਵੀ ਵੱਡਾ ਹਮਲਾ ਆ ਜਿਹੜਾ ਉਸਦਾ ਹੈਗਾ ਆ। ਅਸੀਂ ਜਦੋਂ ਗੱਲ ਕਰਦੇ ਹਾਂ ਵੀ ਸਿੱਖਿਆ ਦਾ ਨਿੱਜੀਕਰਨ, ਕੇਂਦਰੀਕਰਨ ਤੇ ਭਗਵਾਂਕਰਨ ਕਰਨ ਜਿਹੜਾ ਉਹ ਜਾਰੀ ਆ, ਨਵੀਂ ਸਿੱਖਿਆ ਨੀਤੀ ਤਹਿਤ ਉਹ ਜਿਹੜਾ ਇਹ ਸਭ ਕੁਝ ਕਰ ਰਹੀ ਆ। ਤੇ ਅੱਜ ਸਾਡੀ ਦੇਖੋ, ਜਦੋਂ ਅਸੀਂ ਨਾਲ ਦੀ ਨਾਲ ਇਹ ਗੱਲ ਕਰਦੇ ਹਾਂ ਵੀ ਜਦੋਂ ਕੇਂਦਰੀਕਰਨ ਆ ਤਾਂ ਸੂਬਿਆਂ ਦੇ ਅਧਿਕਾਰਾਂ ਤੇ ਡਾਕੇ ਜਿਹੜੇ ਇਸ ਸਰਕਾਰ ਨੇ ਜਿਹੜੇ ਮਾਰੇ ਨੇਗੇ। ਦੂਸਰਾ ਨਾਲ ਸਾਡੀ ਜਿਹੜੀਆਂ ਮਿਲੀ ਭੁਗਤ ਸਾਡੀਆਂ ਜਿਹੜੀਆਂ ਮੌਜੂਦਾ ਸਰਕਾਰ ਆ, ਜਿਹਨੂੰ ਇਹ ਆਮ ਆਦਮੀ ਪਾਰਟੀ ਨੂੰ ਬੀਜੇਪੀ ਦੀ ਬੀ ਟੀਮ ਕਹਿੰਦੇ ਨੇਗੇ।
ਆਮ ਆਦਮੀ ਪਾਰਟੀ ਨੇ ਇਹ ਕਿਹਾ ਕਿ ਅਸੀਂ ਪੰਜਾਬ ਦੇ ਹਰੇਕ ਤਰ੍ਹਾਂ ਦੇ ਸਟਰਕਚਰ ਦੇ ਵਿੱਚ ਤਾਂ ਸਾਰੇ ਕਹਿੰਦੇ ਬਦਲਾਅ ਬਹੁਤ ਸੋਹਣਾ ਕੀਤਾ।
ਦੇਖੋ, ਬਦਲਾਅ ਤਾਂ ਲੋਕਾਂ ਨੂੰ ਭਾਲੀ ਭਾਂਤ ਜਿਹੜਾ ਨਜ਼ਰ ਆ ਰਿਹਾ, ਜਿਹੋ ਜਿਹਾ ਅੱਜ ਪੰਜਾਬ ਦੇ ਵਿੱਚ ਬਦਲਾਅ ਆ, ਇਹਨਾਂ ਨੇ ਕਹਿ ਲਈਏ ਵੀ ਪੰਜਾਬ ਨੂੰ ਬਹੁਤ ਪਿੱਛੇ ਲਿਆ ਛੱਡਿਆ ਆ। ਕਹਿ ਲਈਏ ਬਹੁਤ ਸਾਰਾ ਅੱਜ ਪੰਜਾਬ ਦੀ ਹਾਲਤ ਬਹੁਤ ਮਾੜੀ ਬਣੀ ਪਈ ਆ। ਸਾਡੇ ਪਿੰਡਾਂ ਦੇ ਲੋਕਾਂ ਨੂੰ ਇਹ ਭਾਲੀ ਭਾਂਤ ਜਿਹੜਾ ਪਤਾ ਆ। ਦੇਖੋ, ਜਦੋਂ ਅਸੀਂ ਸਿੱਖਿਆ ਦੀ ਆ, ਅਸੀਂ ਸਿੱਖਿਆ ਨਾਲ ਜੁੜੇ ਹੋਏ ਆ, ਤਾਂ ਸਾਡੇ ਅੱਜ ਕਾਲਜਾਂ ਦੀ ਬਹੁਤ ਮਾੜੀ ਹਾਲਤ ਆ। ਸਾਡੀ ਅੱਜ ਯੂਨੀਵਰਸਿਟੀ ਆ ਜਿਹੜੀ, ਯੂਨੀਵਰਸਿਟੀ ਨੂੰ ਵੀ ਇਸ ਪੋਜੀਸ਼ਨ ਤੇ ਲਿਆ ਦਿੱਤਾ ਵੀ ਸਿੱਧਾ ਕੇਂਦਰ ਦੇ ਹੱਥਾਂ ਦੇ ਵਿੱਚ ਦੇਣ ਲਈ ਆ ਚੁੱਕੀ ਆ ਇਹ ਸਰਕਾਰ। ਤਾਂ ਅੱਜ ਦੇਖੋ, ਜਦੋਂ ਅਸੀਂ ਇਹ ਗੱਲ ਵੀ ਕਰ ਰਹੇ ਸੀ ਵੀ ਇਹ ਬੀਜੇਪੀ ਦੀ ਬੀ ਟੀਮ ਆ, ਤਾਂ ਇਹ ਸੇਮ ਉਹਨਾਂ ਦੇ ਏਜੰਡੇ ਜਿਹੜੇ ਲਾਗੂ ਕਰ ਰਹੀ ਆ।
ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਸੈਂਟਰ ਤਾਂ ਆਪਦੇ ਪੂਰਨ ਤੌਰ ਤੇ ਹੱਥਾਂ 'ਤੇ ਲੈ ਰਿਹਾ ਕਿ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਦਾ ਯੋਗਦਾਨ ਜ਼ੀਰੋ ਰਿਹਾ? PU ਨੂੰ ਬਚਾਉਣ ਦੇ ਲਈ ਪੋਲੀਟੀਕਲ ਪਾਰਟੀਆਂ ਦਾ ਯੋਗਦਾਨ ਜ਼ੀਰੋ ਹੈ। ਤੁਸੀਂ ਇਸ ਤੇ ਕੀ ਕਮੈਂਟ ਕਰੋਗੇ?
ਦੇਖੋ, ਐਵੇਂ ਤਾਂ ਨਹੀਂ ਹੈ ਵੀ ਪੰਜਾਬ ਦੇ, ਜਦੋਂ ਅਸੀਂ ਗੱਲ ਕਰਦੇ ਹਾਂ, ਜਦੋਂ ਅਸੀਂ ਇਹ ਕਹਿ ਹੀ ਦਿੱਤਾ ਵੀ ਬੀਜੇਪੀ ਦੀ ਬੀ ਟੀਮ ਆ, ਤਾਂ ਇਹਨੂੰ ਅਸੀਂ ਇਹ ਕਹਾਂਗੇ ਵੀ ਇਹਦਾ ਕੋਈ ਯੋਗਦਾਨ ਤਾਂ ਉਸ ਤਰੀਕੇ ਨਾਲ ਨਹੀਂ। ਬੇਸ਼ੱਕ ਅੱਜ ਮੀਤ ਹੇਅਰ ਆ, ਚਾਹੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਸਟੇਟਮੈਂਟਾਂ ਦਿੰਦੇ ਨੇਗੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਜਾਂ ਇਹਦੇ ਹੱਕ ਦੇ ਲਈ, ਪਰ ਜਦੋਂ ਬਚਾਉਣ ਦੀ ਗੱਲ ਸੀ ਉਦੋਂ ਇਹ ਆਏ ਨਹੀਂ ਹੈਗੇ। ਮਤਲਬ ਅੱਜ ਜਿਹੜੀਆਂ ਸਟੇਟਮੈਂਟਾਂ ਦੇਣੀਆਂ ਨੇ, ਇਹ ਸ਼ਰੇਆਮ ਸਾਡੇ ਪੰਜਾਬ ਦੇ ਲਈ, ਸਾਡੇ ਯੂਨੀ ਵਿਦਿਆਰਥੀਆਂ ਦੇ ਲਈ ਇੱਕ ਧੋਖੇਬਾਜ਼ੀ ਆ, ਇਹ ਸਟੇਟਮੈਂਟਾਂ ਦੇਣੀਆਂ ਨੇਗੀਆਂ। ਤੇ ਦੂਸਰਾ ਦੇਖੋ, ਜੇ ਅੱਜ ਸਾਡੇ ਲਈ ਆਉਣਾ, ਅਸੀਂ ਮਾਨਸੇ ਤੋਂ ਇੱਥੇ ਆਏ ਆ, ਸਾਨੂੰ ਕਿ ਸਾਡੀ ਇਹ ਸਾਡਾ ਫਰਜ਼ ਬਣਦਾ ਸੀ, ਸਾਡੀ ਪੰਜਾਬ ਯੂਨੀਵਰਸਿਟੀ ਜਿਹੜੀ ਸਾਡੇ ਤੋਂ ਖੋਹੀ ਜਾ ਰਹੀ ਆ, ਉਹਦੇ ਲਈ ਸਾਡੇ ਇਸ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਕਿਉਂਕਿ ਸਿਰਫ ਪੰਜਾਬ ਦੇ ਵਿਦਿਆਰਥੀ ਵੱਖ-ਵੱਖ ਕਿੱਤਿਆਂ ਦੇ ਵਿੱਚੋਂ ਇੱਥੇ ਆਉਂਦੇ ਨੇਗੇ, ਸਾਡੇ ਮਾਨਸੇ ਤੋਂ ਵੀ ਇੱਥੇ ਵਿਦਿਆਰਥੀ ਪੜ੍ਹਨ ਆਉਂਦੇ ਨੇ, ਇਸ ਕਰਕੇ ਇਹ ਇਸ ਯੂਨੀਵਰਸਿਟੀ ਨੂੰ ਬਚਾਉਣਾ ਪੂਰੇ ਪੰਜਾਬ ਦੇ ਲਈ ਜ਼ਰੂਰੀ ਸੀ।